ਸ਼ੋਅ ਨੰਬਰ ਦੋ ਸੌ ਅਠਾਰਾਂ।
ਮਾਰ ਦੇ ਤਾੜੀਆਂ ਬਈ,
ਤਾੜੀਆਂ ਮਾਰ ਦਿਓ ਯਾਰ।
ਬਾਈ ਗੋਰਿਆ ਟਰੌਟ ਤੁਰ ਕੇ ਦਿਖਾਈ ਥੋੜਾ ਜਿਹਾ ਯਾਰ ਸਾਨੂੰ ਵੀ, ਤੇਰੀ ਤੋਰ ਵੀ ਚੈੱਕ ਕਰ ਲਈ ਅਸੀਂ। ਵਾਹ ਜੀ ਵਾਹ, ਤਾੜੀਆਂ ਮਾਰ ਦਿਓ ਬਾਈ ਬਾਈ ਦੇ ਨਾਂ ਤੇ।
ਗੋਰਾ ਜਿੰਨਾ ਮਰਜ਼ੀ ਮੋਟਾ ਹੋ ਜਾਏ ਪਰ ਇਹਦੀ ਤੋਰ ਨਹੀਂ ਬਦਲਣੀ।
ਵਾਹ ਜੀ ਵਾਹ, ਬਹੁਤ ਪਿਆਰੀ ਸਮਾਈਲ ਆ ਬਾਈ ਦੀ।
ਇਹਦਾ ਹੱਸ ਕੇ ਮੇਲਾ ਲੁੱਟ ਲੈਂਦਾ ਤੇ ਕਈਆਂ ਨੂੰ ਐ ਮਸਤੀ ਦੇ ਵਿੱਚ ਕਰਦਾ ਫਿਰਦਾ।
ਬਾਈ ਗੋਰਾ ਪੱਕਾ ਕਲਾਂ ਸਰਾਂ ਸਟੱਡ ਫਾਰਮ ਦੇ ਮਾਲਕ। ਇਸ ਬਸ਼ੇਰੀ ਦਾ ਨਾਂ ਜੀ,
ਬਹੁਤ ਹੀ ਸਾਰੇ ਕੰਪੀਟੀਸ਼ਨ ਦੇ ਵਿੱਚ ਬੜਾ
ਬਸ਼ੇਰੀ ਦਾ ਨਾਂ ਜੀ ਨਗੀਨਾ। ਵਾਕਈ ਇੱਕ ਨਗੀਨਾ ਬਾਈ ਕੋਲੇ।
ਬਾਈ ਆਪ ਵੀ ਨਗੀਨਾ ਹੀ ਆ, ਗੋਰਾ ਨਗੀਨਾ।
ਬਿਲਕੁਲ ਜੀ। ਤੇ ਦਿਲਬਾਗ ਘੋੜੇ ਦੀ ਬੱਚੀ ਹੈ ਜੀ ਇਹ ਨਗੀਨਾ।
ਸੋ ਅਗਲੀ ਪੋਜੀਸ਼ਨ ਵਾਸਤੇ ਬਹੁਤ ਸਾਰਾ ਹੀ ਫਸਵਾਂ ਬੜਾ ਮੁਕਾਬਲਾ ਸੀ। ਸ਼ੋਅ ਨੰਬਰ ਇੱਕ ਸੌ ਅੱਗੇ ਨਾ ਆਇਆ ਯਾਰ, ਇਹ ਤੋਂ ਅਗਲਾ ਲੱਭੋ ਵੀ ਕਿਹੜਾ ਸੀ। ਕਿੱਧਰ ਖੜੇ ਆ ਬਾਈ? ਮੈਨੂੰ ਲੱਗਦਾ ਤੁਸੀਂ ਪਿਆਰ ਨਾਲ ਵੇਹਣੇ ਆ, ਤੁਹਾਨੂੰ ਆਵਾਜ਼ ਮਾਰ ਲੈਂਦੇ ਆ। ਸ਼ੋਅ ਨੰਬਰ ਇੱਕ ਸੌ ਚੁਰਾਨਵੇਂ ਜੀ, ਤਾੜੀਆਂ ਮਾਰੋ ਯਾਰ।
ਆ ਜਾਓ ਜੀ, ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਬੱਚੀ ਨੇ, ਸ਼ੋਅ ਨੰਬਰ ਇੱਕ ਸੌ ਚੁਰਾਨਵੇਂ। ਬਹੁਤ ਸੋਹਣੀ ਬਸ਼ੇਰੀ ਹੈ ਜੀ।
ਹੁਣ ਦੋ ਪੋਜੀਸ਼ਨਾਂ ਰਹਿ ਗਈਆਂ, ਇਹ ਤੁਸੀਂ ਆਪ ਸਿੱਧੇ ਕਰ ਦਿਓਗੇ ਕਿ ਅਸੀਂ ਬੋਲ ਦਈਏ? ਵੈਸੇ ਤਾਂ ਅਖਬਾਰ ਆਪਣੇ ਦੇ ਕਹਿੰਦੇ ਭਾਵੇਂ ਤੁਸੀਂ ਬੋਲ ਦਿਓ। ਸੋ ਤੀਜੀ ਪੋਜੀਸ਼ਨ ਵਾਸਤੇ ਅਸੀਂ ਸਨਮਾਨਿਤ ਕਰ ਰਹੇ ਹਾਂ ਸ਼ੋਅ ਨੰਬਰ ਇੱਕ ਸੌ ਚੁਰਾਨਵੇਂ ਨੂੰ। ਬੇਅੰਤ ਦੱਸਿਓ ਥੋੜ੍ਹਾ ਜਿਹਾ ਇਹਦੇ ਬਾਰੇ।
ਲਓ ਜੀ, ਬਸ਼ੇਰੀ ਦਾ ਨਾਂ ਜੀ ਜੰਨਤ, ਦਿਲਸ਼ਾਨ ਘੋੜੇ ਦੀ ਧੀ ਹੈ ਜੀ। ਸੋ ਮਾਲਕਾਂ ਨਾਲ ਆਪਾਂ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਥਰਡ ਪੋਜੀਸ਼ਨ ਹਾਸਲ ਕੀਤੀ ਹੈ ਇਸ ਬਸ਼ੇਰੀ ਨੇ, ਜੰਨਤ ਨੇ ਜੀ। ਬਹੁਤ ਹੀ ਖੂਬਸੂਰਤ ਬਸ਼ੇਰੀ, ਦਿਲਸ਼ਾਨ ਘੋੜੇ ਦੀ ਬੱਚੀ ਹੈ ਜੀ।
ਜੰਨਤ ਦਿਲਸ਼ਾਨ ਤੇ ਬੇਲੇ ਦਾ ਮਾਣ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਜੀ। ਥੋੜੀ ਥੋੜੀ ਬਾਈਟ ਲੈ ਲਓ ਬੇਸ਼ੱਕ ਇਹਨਾਂ ਦੀ।
ਹੁਣ ਇੱਕ ਸੌ ਅਠਾਨਵੇਂ ਤੇ ਦੋ ਸੌ ਗਿਆਰਾਂ ਵਾਲੇ ਮੇਰੇ ਵੱਲ ਵੇਖਦੇ ਆ ਵੀ ਭਾਈ ਦੋ ਸੌ ਗਿਆਰਾਂ ਨੂੰ ਪਹਿਲਾਂ ਬੁਲਾਊਗਾ ਕਿ ਇੱਕ ਸੌ ਅਠਾਨਵੇਂ ਵਾਲੇ ਨੂੰ ਬੁਲਾਊਗਾ, ਪਰ ਮੁਕਾਬਲਾ ਇੱਕੋ ਜਿਹਾ ਹੀ ਆ।
ਬਸ਼ੇਰੀ ਜੰਨਤ। ਬਾਕੀ ਇਸ ਬਸ਼ੇਰੀ ਨੂੰ ਦੇਖ ਕੇ ਜਿਵੇਂ ਬੰਦਾ ਜੰਨਤ ਦੇ ਵਿੱਚ ਹੋਵੇ ਮਹਿਸੂਸ ਹੁੰਦਾ।
ਬਾਬਾ ਵਧਾਈ ਆ ਜਾ ਵੀ ਸ਼ੋਅ ਨੰਬਰ ਇੱਕ ਸੌ ਅਠਾਨਵੇਂ।
ਆ ਜਾਓ ਜੀ, ਮਾਰ ਲਓ ਵੀ ਤਾੜੀਆਂ ਚੋਬਰ ਲਈ।
ਮਾਰ ਦਿਓ, ਮਾਰ ਦਿਓ, ਮਾਰ ਦਿਓ ਯਾਰ ਤਾੜੀ।
ਆ ਜਾ ਵੀ ਆ ਜਾ, ਉੱਡਿਆ, ਤੇਰੇ ਲਈ ਵੀ ਤਾੜੀਆਂ ਵੱਜ ਰਹੀਆਂ ਨੇ, ਤੇਰੀ ਬਸ਼ੇਰੀ ਲਈ ਤਾਂ ਵੱਜਣੀ ਜ਼ਰੂਰ ਨੇ।
ਤੂੰ ਵੀ ਪੂਰਾ ਹਾਸੇ ਵਾਲਾ ਬੰਦਾ, ਖੁਸ਼ ਦਿਲ ਬੰਦਾ।
ਲਓ ਜੀ, ਬਸ਼ੇਰੀ ਦਾ ਨਾਂ ਜੀ ਗੋਲੂ। ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਇਸ ਬਸ਼ੇਰੀ ਨੇ।
ਹਾਂਜੀ, ਸੈਕੰਡ ਪੋਜੀਸ਼ਨ ਦੀ ਗੱਲ ਕਰਦੇ ਆ।
ਰਣਸੀ ਵਾਲਾ ਘੋੜਾ ਪ੍ਰਸ਼ਾਂਤ ਪ੍ਰਸੀਨ, ਠੀਕ ਹੈ ਬਾਈ ਜੀ, ਕਹਿੰਦੇ ਪ੍ਰਸ਼ਾਂਤ, ਕੋਈ ਗੱਲ ਨਹੀਂ, ਬੋਲਣ ਚ ਕਈ ਵਾਰ ਹੋ ਜਾਂਦਾ। ਸੋ ਬਾਈ ਜੀ ਨੂੰ ਜਿਵੇਂ ਹੋਇਆ ਉਵੇਂ ਆਪਾਂ ਅੱਗੇ ਬੋਲਦਾ। ਸੋ ਰਣਸੀ ਵਾਲਾ ਘੋੜਾ ਜੀ, ਉਸ ਘੋੜੇ ਦੀ ਬੱਚੀ ਹੈ ਜੀ ਇਹ ਗੋਲੂ।
ਆ ਲਫਾਫਾ ਤੇ ਸਰਟੀਫਿਕੇਟ ਨਾ ਗਵਾ ਲਈ। ਸੋ ਬਹੁਤ ਬਹੁਤ ਵਧਾਈ ਹੋਵੇ ਤੇ ਅੱਜ ਦੀ ਸ਼ਾਨ, ਮੇਲੇ ਦਾ ਮਾਣ, ਜਿਹੜੇ ਬੰਦੇ ਕਾਲਾਂ ਦਾਨ ਕਰਦੇ ਆ,
ਲਓ ਵੀ ਮਾਰ ਦੋ ਤਾੜੀਆਂ ਅੱਜ ਦੀ ਚੈਂਪੀਅਨ ਬਸ਼ੇਰੀ ਲਈ
ਸੰਦੀਪ ਜੱਜੋ।
ਬਾਈ ਤਾਰੀ ਲੀਲਾ। ਦਿਲਬਾਗ ਘੋੜੇ ਦੀ ਧੀ ਆ ਜੀ ਇਹ। ਬਸ਼ੇਰੀ ਦਾ ਨਾਂ ਜੀ ਰੁੱਤਰਾਣੀ।
ਬਾਈ ਤਾਰੀ ਲੀਲਾ ਤੇ ਬਾਈ ਸੰਦੀਪ ਬਰਾੜ ਜੈਤੋ, ਬਹੁਤ ਬਹੁਤ ਵਧਾਈਆਂ ਵੀਰਾਂ ਨੂੰ।
ਸੰਦੀਪ ਦਾ ਮੈਂ ਸ਼ੌਕ ਮੈਨੂੰ ਜਦੋਂ ਯਾਦ ਆਉਂਦਾ ਚਾਰ ਪੰਜ ਸਾਲ ਪਹਿਲਾਂ ਵੀ ਲਵੀ ਜੀ ਉਮਰ ਦਾ ਮੁੰਡਾ, ਤੇ ਮੈਨੂੰ ਐ ਲੱਗਦਾ ਸੀਗਾ ਯਾਰ ਸਿਆਣੇ ਸਿਆਣੇ ਬੰਦੇ ਫਿਰਦੇ ਆ, ਪਰ ਪਾਰਖੂਆ ਕਿਤੇ ਵੀ ਹੋਵੇ, ਮਿਹਨਤ ਵਾਲੇ ਲੋਕ ਕਿਸੇ ਵੀ ਉਮਰ ਦੇ ਵਿੱਚ ਹੋਣ, ਆਪਣਾ ਵੱਖਰਾ ਸਥਾਨ ਬਣਾ ਜਾਂਦੇ ਆ। ਤੇ ਮੁੰਡੇ ਦਾ ਦਲੇਰ ਵੀ ਬਹੁਤ ਆ ਕਿ ਇਸ ਵੇਲੇ ਦੇ ਵਿੱਚ ਅੱਜ ਦਾ ਮਾਣ ਇਹਨਾਂ ਨੇ ਜਿਹੜੀ ਆਪਣੀ ਵਛੇਰੀ ਚੈਂਪੀਅਨ ਬਣੀ ਆ, ਬਹੁਤ ਬਹੁਤ ਵਧਾਈ ਦਿੰਦੇ। ਅਸੀਂ ਅਗਲੇ ਰਾਊਂਡ ਵੱਲ ਪ੍ਰੋਸੀਡ ਕਰਾਂਗੇ।
ਰਿੰਗ ਦੇ ਵਿੱਚ ਸਰਦਾਰ ਕੁਸ਼ਲਦੀਪ ਸਿੰਘ ਜੀ ਢਿੱਲੋਂ, ਉਹ ਵੀ ਇਹਨਾਂ ਵਛੇਰੀਆਂ ਨੂੰ ਦੇਖਣ ਦੇ ਲਈ ਆਏ ਨੇ ਜੀ। ਬਹੁਤ ਸ਼ੌਕੀਨ ਨੇ ਇਹਨਾਂ ਘੋੜਿਆਂ ਦੇ। ਲਗਾਤਾਰ ਛੇਵਾਂ ਮੈਗਾ ਫਰੀਦਕੋਟ ਹੋਰਸ ਸ਼ੋਅ ਕਰਾਇਆ ਜੀ ਇਸ ਵਾਰ ਵੀ। ਸੋ ਪਹਿਲੇ ਸ਼ੋਅ ਤੋਂ ਲੈ ਕੇ ਇਹ ਛੇਵੇਂ ਸ਼ੋਅ ਤੱਕ ਸਪੋਰਟਸ ਇਵੈਂਟ ਵੀ ਹੁੰਦੇ ਰਹੇ ਆ ਤੇ ਬਿਊਟੀ ਬਰੀਡ ਦੇ ਵੀ। ਸੋ ਇਸ ਵਾਰ ਸੈਮੀਨਾਰ ਵੀ ਕਰਵਾਇਆ ਗਿਆ ਇਸ ਸੁਸਾਇਟੀ ਦੇ ਵੱਲੋਂ, ਜੋ ਕਿ ਬਹੁਤ ਵਧੀਆ ਕਦਮ ਹੈ ਜੀ ਕਿ ਆਪਾਂ ਮਾਰਵਾੜੀ ਜਾਂ ਨੁਕਰਾ ਬਰੀਡ ਨੂੰ ਕਿਸ ਤਰ੍ਹਾਂ ਦੇਖ ਸਕਦੇ ਹਾਂ, ਕਿਵੇਂ ਉਹਦੀ ਪਰਖ ਕਰ ਸਕਦੇ ਹਾਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਕਿੱਕੀ ਢਿੱਲੋਂ ਜੀ। ਆ ਬਾਈ ਜੀ ਇੱਕ ਚਾਬੀ ਆਈ ਹੈ ਜੀ, ਇਹ ਟੋਇਟਾ ਦੀ ਚਾਬੀ ਹੈ ਜੀ, ਲੈ ਜਾਓ, ਆ ਕੇ ਮੇਰੇ ਕੋਲ ਇੱਥੋਂ ਲੈ ਕੇ ਜਾ ਸਕਦਾ ਕੋਈ ਵੀ ਵੀਰ। ਤਿਰਾਸੀ ਇਕਹੱਤਰ ਗੱਡੀ ਦੇ ਕੋਲ ਪਈ ਸੀ ਜੀ ਇਹ ਚਾਬੀ। ਰੁਦਰਾਣੀ ਦੁੱਧ ਦੰਦ ਮਾਰਵਾੜੀ ਰਿੰਗ ਦੇ ਵਿੱਚੋਂ ਇਹ ਬਸ਼ੇਰੀ ਚੈਂਪੀਅਨ ਬਣੀ ਹੈ ਜੀ। ਬਸ਼ੇਰੀ ਰੁਦਰਾਣੀ ਦਿਲਬਾਗ ਘੋੜੇ ਦੀ ਧੀ ਹੈ ਜੀ ਇਹ। ਇਹਦੇ ਮਾਲਕ ਨੇ ਬਾਈ ਤਾਰੀ ਲੀਲਾ, ਸੰਦੀਪ ਬਰਾੜ ਜੈਤੋ। ਸੋ ਬਹੁਤ ਸੋਹਣੀ ਖੂਬਸੂਰਤ ਬਸ਼ੇਰੀ।
ਜਗਸੀਰ ਸਿੰਘ ਭਗਤ ਰੂਬਲ ਬਰਾੜ ਭਾਗਸਰ, ਅਰੇ ਜਗਸੀਰ ਸਿੰਘ ਆਲਮ ਵਾਲਾ ਦੇਖੋ ਰੂਬਲ
ਜਗਸੀਰ ਸਿੰਘ ਸੇਖੋਂ
ਹਾਂਜੀ ਆਲਮ ਵਾਲਾ, ਰੂਬਲ ਬਰਾੜ ਭਾਗਸਰ ਤੇ ਫੂਲ ਫੂਲ ਸਿੰਘ ਲਗੌਰ ਸਾਡੇ ਵਿੱਚ ਫੂਲ।
ਹਾਂਜੀ, ਇਸ ਤੋਂ ਬਾਅਦ ਅਗਲਾ ਇਵੈਂਟ ਜਿਹੜਾ ਅਗਲਾ ਰਿੰਗ ਹੈ, ਮਾਰਵਾੜੀ ਵਛੇਰੇ ਦੁੱਧ ਦਾ ਹੋ ਰਿਹਾ। ਸੋ ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸੰਦੀਪ ਜੇਤੋ ਜੀ, ਸਰਬਜੋਤ ਯਾਲੇ ਜੀ। ਸੋ ਵਾਕਿਆ ਜਿਹੜੇ ਲੋਕ ਵੱਡੇ ਦਿਲ ਵਾਲੇ ਆ, ਦਾਨ ਕਰਦੇ ਆ ਤੇ ਪ੍ਰਮਾਤਮਾ ਵੀ ਉਹਨਾਂ ਨੂੰ।